ਅਮਰੀਕਾ ਚ ਪੰਜਾਬੀ ਨੌਜਵਾਨ ਦੀ ਹੋਈ ਮੌਤ ਉਥੇ ਕੋ ਮੁੰਡਾ ਉਹਦੇ ਨਾਲ ਦਾ ਪੱਕਾ ਹੋਇਆ ਸੀ ਜੇ ਤੁਹਾਡੇ ਸੁਣਨ ਚ ਆ ਉਹਦੇ ਨਾਲ ਦਾ ਮੁੰਡਾ ਪੱਕਾ ਹੋਇਆ ਸੀ ਤੇ ਸਵਿਮਿੰਗ ਪੂਲ ਦੇ ਵਿੱਚ ਕਿਤੇ ਗਏ ਨਾ ਉਹ ਸਵਿਮਿੰਗ ਪੂਲ ਦੇ ਵਿੱਚ ਲੰਉਂਦੇ ਪੈਰ ਪਤਾ ਨਹੀਂ ਕਿੱਦਾਂ ਫਿਸਲਿਆ ਉਹ ਮੁੰਡਾ ਡੁੱਬਣ ਲੱਪਿਆ ਨਾ ਜਿੱਦਾਂ ਗਾਂ ਜਿੱਥੇ ਡੂੰਘਾ ਪਾਣੀ ਹੁੰਦਾ ਉਧਰ ਨੂੰ ਚਲੇ ਗਿਆ ਦੋਵੇਂ ਜਣੇ ਨੂੰ ਤੁਹਾਨੂੰ ਪਤਾ ਲੱਗਾ ਕਿ ਦੋ ਪਤੀ ਕੁੱਲ ਚ ਡੁੱਬਨ ਕਾਰਨ ਵਾਪਰਿਆ ਹਾਦਸਾ ਆ ਪਤਾ ਨਹੀਂ ਉਹ ਬਜਾਣੇ ਕਿੱਦਾਂ ਤੇ ਕੀ ਪਾਣਾ ਮਰਤੇ ਆ ਕੀ ਨਹੀਂ ਪੰਜ ਮਹੀਨੇ ਪਹਿਲਾਂ ਗਿਆ ਸੀ ਨੌਜਵਾਨ ਅਮਰੀਕਾ ਕੱਚ ਛਾਇਆ ਮਾਤਮ ਪਰਿਵਾਰ ਦਾ ਹੋ ਰਿਹਾ ਰੋ ਰੋ ਬੁਰਾ ਹਾਲ ਰੋ ਰੋ ਕੇ ਪੁੱਤ ਨੂੰ ਪੁਕਾਰ ਰਹੀ ਮਾਂ ਜ਼ਿਲ੍ਹਾ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਇੱਕ ਨੌਜਵਾਨ ਦੀ ਅਮਰੀਕਾ ਦੇ ਵਿੱਚ ਇੱਕ ਹਾਦਸੇ ਕਾਰਨ ਮੌਤ ਹੋਣ ਦਾ ਮੰਦਭਾਗਾ ਸਮਾਚਾਰ ਪ੍ਰਾਪਤ ਹੋਇਆ ਜਾਣਕਾਰੀ ਮੁਤਾਬਕ ਸਾਹਿਲਪ੍ਰੀਤ ਸਿੰਘ ਬਾਜਵਾ ਪੁੱਤਰ ਸਰਦਾਰ ਸੁਰਜੀਤ ਸਿੰਘ ਵਾਸੀ ਪਿੰਡ ਮਸੀਤਾ ਸੁਲਤਾਨਪੁਰ ਲੋਧੀ ਕੁਝ ਸਮਾਂ ਪਹਿਲਾਂ ਕਰਜਾ ਚੁੱਕ ਕੇ ਰੋਜੀ ਰੋਟੀ ਕਮਾਉਣ ਅਤੇ ਚੰਗੇ ਦਿਨਾਂ ਦੀ ਆਸ 'ਚ ਅਮਰੀਕਾ ਗਿਆ ਸੀ ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਬੀਤੇ ਦਿਨੀ ਸਾਹਿਲਪ੍ਰੀਤ ਸਿੰਘ ਬਾਜਵਾ ਦੀ ਫਲੋਰੀਡਾ ਵਿਖੇ ਇੱਕ ਸਵੀਵਿੰਗ ਪੂਲ 'ਚ ਡੁੱਬਨ ਕਾਰਨ ਮੌਤ ਹੋ ਗਈ ਖਬਰ ਸੁਣਦਿਆਂ ਹੀ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਸाहिल ਪ੍ਰੀਤ ਦੀ ਉਮਰ ਕਰੀਬ 21 ਸਾਲ ਸੀ ਅਤੇ ਉਥੇ ਅਮਰੀਕਾ ਦੇ ਸ਼ਹਿਰ ਫਰੋਲੀਡਾ ਵਿਖੇ ਇੱਕ ਸਟੋਰ 'ਚ ਕੰਮ ਕਰਦਾ ਸੀ ਘਰ ਦਾ ਸਾਰਾ دارומਦਰ ਉਸਤੇ ਟਿਕਿਆ ਹੋਇਆ ਸੀ ਪਰਿਵਾਰ ਨੇ ਭਾਰ ਸਰਕਾਰ ਅਤੇ ਐਮਪੀ ਸੰਤ ਸੀਚੇਵਾਲ ਤੋਂ ਸਾਹਿਲ ਪ੍ਰੀਤੀ ਮ੍ਰਿਤਿਕ ਦੇ ਵਾਪਸ ਭਾਰਤ ਮੰਗਵਾਉਣ ਦੀ ਮੰਗ ਕੀਤੀ ਹੈ ਤੁਹਾਨੂੰ ਦੱਸ ਦੇ ਕਿ ਉਸਦੇ ਨਾਲ ਹੀ ਉਸਦੇ ਇੱਕ ਹੋਰ ਦੋਸਤ ਦੀ ਵੀ ਮੌਤ ਹੋਈ ਹੈ ਜੋ ਹੁਸ਼ਿਆਰਪੁਰ ਇਲਾਕੇ ਦੇ ਨਾਲ ਸਬੰਧਤ ਸੀ ਮੇਰੇ ਭਾਈ ਨਾਮ ਮਨਜੋਸ ਸਿੰਘ ਜੀ ਮੇਰਾ ਛੋਟਾ ਵੀਰ ਹੀ ਮੇ ਤੋਂ 300 ਛੋਟਾ ਅਮਰੀਕਾ ਗਿਆ ਸੀ ਜਿੱਦਾਂ ਉੱਥੇ ਕੋ ਮੁੰਡਾ ਉਹਦੇ ਨਾਲ ਦਾ ਪੱਕਾ ਹੋਇਆ ਸੀ ਜਿਹੜਾ ਸਾਡੇ ਸੁਣਨ ਚ ਆਇਆ ਉਹ ਨਾਲ ਦਾ ਮੁੰਡਾ ਪੱਕਾ ਹੋਇਆ ਸੀ ਤੇ সুইমিং ਪੂਲ ਦੇ ਵਿੱਚ ਕਿਤੇ ਗਏ ਆ ਨਹਾਉਣ সুইমিং ਪੂਲ ਦੇ ਵਿੱਚ ਨਹਾਉਂਦੇ ਪੈਰ ਪਤਾ ਨਹੀਂ ਕਿੱਦਾਂ ਫਿਸਲਿਆ ਉਹ ਮੁੰਡਾ ਡੁੱਬਣ ਲੱਪਿਆ ਨਾ ਜਿੱਦਾ ਗਾਂ ਜਿੱਥੇ ਡੂੰਘਾ ਪਾਣੀ ਹੁੰਦਾ ਉਧਰ ਨੂੰ ਚਲੇ ਗਿਆ ਇਹ ਉਹਨੂੰ ਕਵਰ ਬਚਾਉਂਦਾ ਪਚਾਉਂਦਾ ਉਹਨੇ ਪਤਾ ਨਹੀਂ ਰੱਬ ਜਾਣੇ ਕੀ ਬਣਿਆ ਕਿ ਉਹਨੇ ਇਹਨੂੰ ਫੜ ਲਿਆ ਜਾਂ ਇਹਨੇ ਕੀ ਸਾਹਕਤਾ ਬਣਿਆ ਉੱਥੇ ਫਿਰ ਦੋਵੇਂ ਜਾਣੇ ਤੁਹਾਨੂੰ ਪਤਾ ਲੱਗਾ ਕਿ ਡੁੱਬ ਪਿਆ ਬਾਕੀ ਸਾਡਾ ਸਾਰਾ ਪਰਿਵਾਰ ਹੁਣ ਇਹਦੇ ਤੇ ਪਹਿਲਾਂ ਮੇਰੇ ਪਾਪਾ ਦੀ ਡੈਥ ਹੋਈ 2017 ਦੇ ਵਿੱਚ ਤੇ ਰਹੀਂ ਇਹਨੂੰ ਬਾਹਰ ਭੇਜਿਆ ਤੇ ਉਨ ਜਲੋ ਦੇ ਰੱਬ ਦੀ ਮਾਰ ਆਈ ਇਹ ਹੀ ਕਿਹਾ ਚਾਹੁੰਦੇ ਆ ਕਿ ਉੰਨੀ ਉਮਰ ਕਿੰਨੀ ਸੀ ਦੀ ਇਹਦੀ ਉਮਰ ਜੀ 21 ਸਾਲ ਹੈ ਸਾਲ ਪਰੀ ਸੀ ਇਹਦੀ ਇਹਨੇ ਪਰਬਰ ਆ ਇਹ ਤਿੰਨੇ ਭੈਣ ਭਰਾ ਹੀ ਕੀ ਕੰਮ ਕਰਦੇ ਤੁਸੀਂ ਇੱਥੇ? ਇਹ ਜੀ ਫਲੋਰੀਡਾ ਸ਼ਹਿਰ ਵਿੱਚ ਰਹਿੰਦੇ ਹੋ ਤੇ ਸਟੋਰ ਤੇ ਕੰਮ ਕਰਦਾ ਸੀ। ਕੰਮ ਕੋਈ ਚੀਜ਼ ਕਰਦੇ ਹੋ? ਹਾਂ ਜੀ ਵਧੀਆ ਚੱਲ ਜਿੰਦਾ ਇਹ ਕੰਮ ਫੋਨ ਫਾਨ ਆਉਂਦਾ ਰਹਿੰਦਾ ਹੈ। ਇਹ ਵਧੀਆ ਹੈ। ਮੰਗ ਕਰਨੀ ਜੇ ਲੈ ਸੰਜੀਤ ਜੀ ਚੱਲ ਤੋਂ ਪਰਵਾਹ ਨੂੰ। ਹਾਂ ਜੀ। ਕੀ ਮੰਗ ਕਰਨੀ ਚਾਹਦੇ? ਇਹ ਮੰਗ ਕਰਨੀ ਚਾਹੁੰਦੇ ਜੀ ਜਾਂਦੀ ਆ ਜੀ ਸਾਨੂੰ ਸਾਡੇ ਵੀਰ ਭਰਾ ਦਾ ਮੁੱਖ ਦੇਖਣ ਨੂੰ ਮਿਲ ਜੇ। ਉਹਦੀ ਦੇਨ ਉਹ ਇੱਧਰ ਲਿਆਂਦਾ ਜਾਵੇ ਜੀ। ਜੋ ਕਿ ਪਰਿਵਾਰ ਸਾਰਾ ਦਰਸ਼ਨ ਕਰ ਸਕੀ। ਆਖਰੀ ਵਾਰ ਕਰੋਗਾ ਬਾਬਾ ਜੀ ਤੇਰੀ ਆਖਰੀ ਵਾਰੀ ਜੀ ਮੇਰੀ ਪਰਸੋਂ ਹੋਈ ਏ ਉਹਦੇ ਨਾਲ ਰਾਤੀ ਪਰਸੋਂ ਰਾਤੀ ਗੱਲਬਾਤ ਹੋਈ ਏ ਮੇਰੀ ਬਾਕੀ ਉਹ ਬੜਾ ਮਿਲਣ ਵਰਤਨ ਵਾਲਾ ਸੀ ਸਾਰਿਆਂ ਦੇ ਨਾਲ ਗੱਲਬਾਤ ਕਰਦਾ ਸੀ ਜਿੰਨੇ ਉਹਦੇ ਮਿੱਤਰ ਭਰਾ ਇਹ ਘਰ ਸਾਰੇ ਕਹਿੰਦੇ ਸੀ ਕਿ ਸਾਲ ਦੀ ਸਾਡੇ ਨਾਲ ਪਰਸੋਂ ਗੱਲ ਹੋਈ ਮਤਲਬ ਸਾਰਿਆਂ ਨਾਲ ਗੱਲ ਕੀਤੀ ਉਹਨੇ ਬਾਹੀ ਤੇ ਹੀ ਕਹਿੰਨੇ ਜੀ ਇਹੋ ਜਿਹਾ ਘਾਟਾ ਰੱਬ ਦੁਸ਼ਮਣ ਨੂੰ ਮਣਾ ਦੇਵੇ ਇਹੋ ਜਿਹੇ ਘਾਟੇ ਘਦੀ ਪੂਰੇ ਨਹੀਂ ਹੁੰਦੇ ਜੀ ਹੁਣ ਮੈਂ ਕੱਲਾ ਹੀ ਬਸ ਇਹ ਹੀ ਮੰਗ ਕਰਦੇ ਆ ਜੀ ਸਾਡੀ ਵੱਤ ਉਹਦੇ ਮਦਦ ਕੀਤੀ ਜਾਵੇ ਜੀ ਕਈ ਆਪਣੇ ਵੀਰ ਦੇ ਮ੍ਰਿਤਕ ਦੇ ਇਥੇ ਲਿਆ ਸਕੀਏ ਆਪਣੇ ਪਿੰਡ ਆਪਣੇ ਘਰ ਉਹਦਾ ਪੇਰਾ ਪਵਾ ਸਕੀਏ ਬਸ ਇਹ ਹੀ ਸਰਕਾਰ ਤੋਂ ਮੰਗ ਕਰਦੇ ਜੀ ਧੰਨਵਾਦ ਸਾਹਮਣੇ ਅਗਰ ਕੋਈ ਚੱਕਾ ਨਾ ਮੈਂ ਸਰਪੰਚ ਨਸੀਤਾਂ ਪਿੰਡ ਦਾ ਤੇ ਬਾਕੀ ਸਹਿਲ ਸਿੰਘ ਬਾਜਵਾ ਸਾਡੇ ਪਿੰਡ ਦਾ ਨੌਜਵਾਨ ਸੀਗਾ ਬਹੁਤ ਬੈਂਤੀ ਸੀਗਾ ਤੇ ਗਿਆ ਵਿਚਾਰਾ ਮਸਾਂ ਤੱਕ ਗਿਆ ਸੀਗਾ ਤੇ ਉੱਥੋਂ ਰੱਬ ਦਾ ਪਾਣਾ ਹੋਰੀ ਵਾਰਤ ਗਿਆ ਵਿਚਾਰੇ ਨਾਲ ਪਿੰਡ ਦੇ ਵਿੱਚ ਬਹੁਤ ਮਿਲਣ ਅਨੁਸਾਰ ਸੀ ਬੱਚਿਆਂ ਦੇ ਨਾਲ ਕੋਈ ਵੀ ਭਾਵੇਂ ਥੋੜਾ ਚੀਰੀ ਹੋ ਜੇ ਗਏ ਨੂੰ ਹੋਇਆ ਵੀ ਤੇ ਕਿਸੇ ਨੂੰ ਕੋਈ ਮਾੜੀ ਮੋਟੀ ਜ਼ਰੂਰਤ ਹੁੰਦੀ ਸੀ ਤਾਂ ਵੀ ਪਾ ਦਿੰਦਾ ਸੀ ਭਾਵੇਂ ਆਪ ਕਿੱਡੀ ਤੰਗੀ ਚੇ ਸੀਗਾ ਕਿਸੇ ਨੂੰ ਨਾਂ ਨਹੀਂ ਕਰਨ ਵਾਲਾ ਹਰੇਕ ਨਾਲ ਮੇਲ ਜੋਲ ਰੱਖਣ ਵਾਲਾ ਸੀਗਾ ਮਾਂ ਪਿਓ ਦਾ ਵੀ ਅਗਿਆਕਾਰੀ ਸੀ ਦਾ ਬੱਚਾ ਬਹੁਤ ਵਧੀਆ ਸੀ ਆ ਪਤਾ ਨਹੀਂ ਰੱਬ ਜਾਣੇ ਕਿਦਾਂ ਕੋਈ ਕੀ ਪਾਣਾ ਮਰ ਤੇ ਆ ਤੇ ਕੀ ਨਹੀਂ ਇਸ ਕਰਕੇ ਅਸੀਂ ਰਾਜ ਸਭਾ ਮੈਂਬਰ ਦੇ ਨਮੀ ਕਹਿੰਦੇ ਆ ਇਹਨਾਂ ਨੂੰ ਲਾਸ਼ ਲਿਆਉਣ ਵਾਸਤੇ ਮਦਦ ਕੀਤੀ ਜਾਵੇ ਤੇ ਸਾਡਾ ਮੰਤ్రਾਲਾ ਲਿਆ ਗਿਆ ਮੰਤ్రਾਲੇ ਦੇ ਰਾ ਉਹ ਵੀ ਮਦਦ ਕਰੇ ਪੰਜਾਬ ਸਰਕਾਰ ਵੀ ਕਰੇ ਤੇ ਸੈਂਟਰ ਗਵਰਨਮੈਂਟ ਵੀ ਕਰੇ ਤੇ ਬੱਚਾ ਜਿਹੜਾ ਵਾ ਇੱਥੇ ਲਿਆਂਦਾ ਜਾਵੇ ਤੇ ਆਖਰੀ ਵਾਰ ਇਹਦਾ ਜਿਹੜਾ ਵਾ ਮਾਂ ਪਿਓ ਜਿਹੜੇ ਆ ਮਦਰ ਇਹਨਾਂ ਦੀ ਗੱਲੀ ਆ ਵਿਚਾਰੀ ਤੇ ਉਹ ਮੂੰਹ ਦੇਖ ਰਹੇ ਬੱਚੇ ਦਾ ਇਹੇ ਮੰਗ ਕਰਦੇ ਆ ਸੀ ਇੱਕ ਕਰੋ ਇਸੀ ਬਿੱਥ ਪਰਥਾਂ ਹੋਈਏ ਰਖੜੀ ਵਾਲੇ ਦਿਨ ਇਹ ਵਿਆਹ ਸੀ ਕੋਰਾ ਸੀ ਨਾ ਇੱਕ ਵਾਰ ਆ ਸੀਗਾ ਅੱਜ ਤਾਂ ਮੇਰੇ ਖਿਆਲ ਅਮਰੀਕਾ ਪਹੁੰਚੇ ਨੇ ਫਿਰ ਚਾਰ ਵੀ ਨਹੀਂ ਹੋਇਆ ਪੰਜ ਮਿੰਟ ਪੰਜ ਮਿੰਟ ਪੰਜ ਮਿੰਟ ਹੋਏ ਪੰਜ ਮਿੰਟ ਨੇ ਗਿਆ ਹੁਣ